ਖੁਸ਼ੀ ਹੋਈ, ਕਿਉਂਕਿ ਜਦੋਂ ਆਪਾਂ ਕਹਿੰਦੇ ਆ ਰਿਕਾਰਡਿੰਗ ਹੋ ਰਹੀ ਹੈ ਵੀ ਇਹ ਇਲਾਕਾ ਕਿੱਥੇ ਤੇ, ਆਪਾਂ ਜਦੋਂ ਪੀਵੀ ਤੇਰਾਂ ਕਹਿ ਦਿੰਦੇ ਆ ਫਿਰ ਦੱਸਣ ਦੀ ਲੋੜ ਨਹੀਂ। ਪੀਵੀ ਤੇਰਾਂ ਸੰਗਰੂਰ ਇਤਿਹਾਸਕ ਇਲਾਕਾ ਹੈ। ਅੱਜ ਇੱਕ ਬਹੁਤ ਪਵਿੱਤਰ ਰਸਮ ਆਪਾਂ ਛੋਟੀ ਜੀ ਕਰਨੀ ਹੈ। ਇਸ ਪ੍ਰੋਗਰਾਮ ਦੇ ਆਰਗੇਨਾਈਜ਼ਰ ਜਿਹੜੇ ਉਹਨਾਂ ਦੇ ਕਰ ਕਮਲਾਂ ਤੋਂ ਸਭ ਤੋਂ ਪਹਿਲਾਂ ਇਹ ਮੈਂ ਪ੍ਰੋਗਰਾਮ ਬੀਪੀ ਮੈਨੂੰ ਲੈ ਕੇ ਗਿਆ ਸੀ ਦੋ ਹਜ਼ਾਰ ਇੱਕ ਦੇ ਵਿੱਚ, ਜਦੋਂ ਮੈਂ ਇਹ ਅਟੈਂਡ ਕਰਿਆ ਦੋ ਹਜ਼ਾਰ ਇੱਕ ਦੇ ਵਿੱਚ, ਉਦੋਂ ਰਾਤ ਨੂੰ ਰੱਖਿਆ ਸੀ ਇਹ ਪ੍ਰੋਗਰਾਮ ਇੱਥੇ ਸ਼ਾਇਦ ਕਿਸੇ ਹਾਲ ਦੇ ਵਿੱਚ, ਔਰ ਉਸ ਸਮੇਂ ਤੋਂ ਲੈ ਕੇ ਅੱਜ ਦੂਜੀ ਵਾਰੀ ਇਹ ਪ੍ਰੋਗਰਾਮ ਮੈਂ ਅਟੈਂਡ ਕਰਿਆ, ਹਾਲਾਂਕਿ ਦੋ ਹਜ਼ਾਰ ਇੱਕ ਤੋਂ ਹੀ ਮੈਂ ਆ ਰਿਹਾ। ਸੋ ਅੱਜ ਖੁਸ਼ੀ ਦਾ ਜਿਹੜਾ ਸਮਾਂ ਹੈਗਾ ਵੀ ਆਪਾਂ ਕਿਤਾਬ, ਕਿਉਂਕਿ ਆਪਾਂ ਜਿਹੜੇ ਸਾਰੇ ਇੱਥੇ ਕਨੇਡਾ 'ਚ ਜਾਂ ਵਿਦੇਸ਼ਾਂ ਦੇ ਵਿੱਚ, ਥੋੜ੍ਹੀ ਜਿਹੀ ਆਵਾਜ਼ ਘੱਟ ਗਈ ਹੈ ਨਾ ਜੀ, ਵਿਦੇਸ਼ਾਂ ਵਿੱਚ ਜਿੰਨੇ punjabi ਕਮਿਊਨਿਟੀ ਹੈ ਇਹਨਾਂ ਦੇ ਪਿੱਛੇ ਤੁਹਾਡੀ ਜਾਣਕਾਰੀ ਲਈ ਮੈਂ ਸਾਂਝੀ ਕਰ ਰਿਹਾ। ਮੈਂ ਪਿੱਛੇ ਮਾਲਟਨ ਦੀ ਸਟੇਜ ਤੋਂ ਵੀ ਬੋਲਿਆ ਸੀ, ਉਹ ਬੜੇ ਹੈਰਾਨ ਹੋਏ ਇਹ ਸੁਣ ਕੇ ਤੱਥ ਜਦੋਂ ਮੈਂ ਉਹਨਾਂ ਨੂੰ ਦੱਸਿਆ, ਜਦੋਂ ਸੰਤ ਅਤਰ ਸਿੰਘ ਜੀ ਦਾ ਉਹਨਾਂ ਨੇ ਦਿਹਾੜਾ ਮਨਾਇਆ ਸੀਗਾ ਪਿਛਲੇ ਸਾਲ ਤੋਂ ਉਦੋਂ ਅੱਗੇ, ਕਿਉਂਕਿ ਇਹਦੇ ਪਿੱਛੇ ਸੰਤ ਅਤਰ ਸਿੰਘ ਮਸਤੂਆਣੇ ਆਪਣੇ ਵਾਲੇ ਮਾਣ ਦੀ ਗੱਲ ਹੈ ਵੀ ਕਿਵੇਂ ਉੱਨੀ ਸੌ ਅੱਠ ਦੇ ਵਿੱਚ ਉਹਨਾਂ ਨੇ ਪ੍ਰੋਫੈਸਰ ਤੇਜਾ ਸਿੰਘ ਨੂੰ ਪੜ੍ਹਨ ਭੇਜਿਆ। ਉੱਨੀ ਸੌ ਅੱਠ ਵਿੱਚ ਲੰਡਨ ਸਾਊਥ ਹਾਲ ਉਹਨਾਂ ਨੇ ਪਹਿਲਾ ਗੁਰਦੁਆਰਾ ਬਣਾਇਆ ਉੱਨੀ ਸੌ ਅੱਠ 'ਚ। ਉਦੋਂ ਬਾਅਦ ਉਹ ਅਮਰੀਕਾ ਪੜ੍ਹਨ ਆ ਗਏ, ਉੱਥੇ ਕੈਂਬਰਿਜ ਯੂਨੀਵਰਸਿਟੀ 'ਚ ਪੜ੍ਹੇ, ਉਹਨਾਂ ਨੇ ਏ ਐਮ ਅਤੇ ਐਲ ਐਲ ਵੀ ਕਰੀ। ਉੱਨੀ ਸੌ ਚੌਦਾਂ 'ਚ ਵੀ ਪਹਿਲਾ ਜਿਹੜਾ ਗਦਰੀ ਬਾਬਿਆਂ ਦਾ ਗੁਰਦੁਆਰਾ ਕਹਿੰਦੇ ਉਹ ਵੀ ਸੰਤ ਤੇਜਾ ਸਿੰਘ ਨੇ ਸ਼ੁਰੂ ਕਰਿਆ। ਫਿਰ ਕੀ ਹੋਇਆ, ਦੇਖੋ ਜਿਹੜੀ ਜਾਣਕਾਰੀ ਵਾਲੀ ਗੱਲ ਹੈ, ਕਨੇਡਾ ਦੇ ਵਿੱਚ ਆਪਣੀ ਇੰਡੀਅਨ ਕਮਿਊਨਿਟੀ ਨੂੰ ਉੱਨੀ ਸੌ ਅੱਠ ਦੇ ਵਿੱਚ ਅੱਠ ਤੋਂ ਦਸ ਦੇ ਲਗਭਗ ਆਪਾਂ ਨੂੰ ਇੱਥੋਂ ਚੁੱਕ ਚੁੱਕ ਕੇ ਬਰਾਨ ਇਲਾਕੇ 'ਚ ਸਿੱਟ ਰਹੀ ਸੀ ਸਰਕਾਰ ਉਸ ਸਮੇਂ, ਉੱਨੀ ਸੌ ਬਾਰਾਂ ਤੇਰਾਂ ਦੀ ਗੱਲ ਹੈ। ਇਹ ਗੱਲ ਦਾ ਜਦੋਂ ਸੰਤ ਅਤਰ ਸਿੰਘ ਮਸਤੂਆਣਾ ਸਾਹਿਬ ਵਾਲੇ ਗੱਲ ਚੱਲਦੀ ਉੱਥੇ ਪਤਾ ਲੱਗਿਆ, ਉਹਨਾਂ ਨੇ ਤੇਜਾ ਸਿੰਘ ਕੋਲ ਸੁਨੇਹਾ ਭੇਜਿਆ, ਕਹਿੰਦੇ ਤੇਜਾ ਸਿੰਘ ਜੇ ਭਾਈ ਆਪਣਾ ਭਾਈਚਾਰਾ ਔਖਾ ਹੋ ਰਿਹਾ, ਤੇਰਾ ਫਿਰ ਲਾ ਪੜ੍ਹਨ ਦਾ ਕੀ ਫਾਇਦਾ ਹੋਇਆ, ਤੂੰ ਕਾਨੂੰਨ ਪੜ੍ਹਿਆ ਅਮਰੀਕਾ ਦੀ ਯੂਨੀਵਰਸਿਟੀ 'ਚ, ਤੇਰਾ ਕੀ ਫਾਇਦਾ ਹੋਇਆ। ਫਿਰ ਸੰਤ ਤੇਜਾ ਸਿੰਘ ਸਟਾਕਟਨ ਤੋਂ ਅਮਰੀਕਾ ਤੋਂ ਵੈਨਕੂਵਰ ਆਏ, ਉਹਨਾਂ ਨੇ ਕਾਨੂੰਨੀ ਲੜਾਈ ਲੜੀ। ਉੱਨੀ ਸੌ ਚੌਦਾਂ ਵਿੱਚ ਖਾਲਸਾ ਦੀਵਾਨ ਸੁਸਾਇਟੀ ਰਜਿਸਟਰਡ ਕਰਵਾ ਕੇ ਉੱਥੇ ਗੁਰਦੁਆਰਾ ਸਾਹਿਬ ਦੀ ਸ਼ੁਰੂਆਤ ਹੋਈ। ਕਨੇਡਾ ਵਿੱਚ ਸਭ ਤੋਂ ਪਹਿਲੇ ਆਨੰਦ ਕਾਰਜ ਸੀਗੇ ਉਹ ਸੰਤ ਤੇਜਾ ਸਿੰਘ ਮਸਤੂਆਣਾ ਨੇ ਕਰਵਾਏ ਸੀ, ਸਭ ਤੋਂ ਪਹਿਲੇ ਆਨੰਦ ਕਾਰਜ। ਉਹਨਾਂ ਦੇ ਪਿੱਛੇ ਜਦੋਂ ਆਪਾਂ ਦੇਖਦੇ ਹਾਂ ਨਾ ਕਿਵੇਂ ਨਾ ਕਿਵੇਂ ਪ੍ਰਤਾਪ ਹੈ ਜਿਹੜਾ ਉਹ ਸੰਤ ਅਤਰ ਸਿੰਘ ਮਸਤੂਆਣਾ ਸਾਹਿਬ ਵਾਲਿਆਂ ਦਾ ਪਿੱਛੇ ਜਿਹੜੀ ਪ੍ਰੇਰਨਾ ਚੱਲੀ ਆ ਰਹੀ ਸੀਗੀ।
ਉਦੋਂ ਬਾਅਦ ਉੱਨੀ ਸੌ ਚੌਦਾਂ ਵਿੱਚ ਰਜਿਸਟਰਡ ਕਰਵਾ ਕੇ ਕਾਨੂੰਨੀ ਲੜਾਈ ਲੜੀ। ਸਾਨੂੰ ਜਿੱਧਰ ਰੈੱਡ ਇੰਡੀਅਨ ਲੋਕ ਰਹਿੰਦੇ, ਵੀਰਾਨ ਇਲਾਕਾ ਜਿੱਧਰ ਸਿੱਟਿਆ ਸੀ, ਉੱਥੋਂ ਸਾਨੂੰ ਹੱਕ ਦਿਵਾਏ। ਹੱਕ ਦਿਵਾ ਕੇ ਇੱਥੇ ਕੰਮਾਂ ਕਾਰਾਂ ਤੇ ਫਿਰ ਜਿਹੜੀ ਕਮਿਊਨਿਟੀ ਆਪਣੀ ਸਥਾਪਿਤ ਹੋਈ। ਸੋ ਉਹ ਪਵਿੱਤਰ ਕਾਰਜ ਜਿਹੜਾ ਆਪਾਂ ਕਰਨਾ ਹੈ, ਇਹ ਕਿਤਾਬ ਇਹਦੇ ਵਿੱਚ ਮੈਂ ਇਹ ਤੱਥ ਲਿਖੇ ਵੀ ਨੇ। ਇਹ ਕਿਤਾਬ ਹੁਣ ਥੋੜ੍ਹੀ ਆਪਣੇ ਲਈ ਘੱਟ ਆਈ ਹੈ, ਥੋੜ੍ਹੇ ਦਿਨਾਂ ਤੱਕ ਕਿਤਾਬ ਆ ਰਹੀ ਹੈ, ਦੀਪੀ ਜੀ ਕੋਲੇ ਆ ਜੂ, ਇਹਨਾਂ ਤੁਸੀਂ ਪ੍ਰਾਪਤ ਕਰ ਸਕਦੇ ਹੋ। ਮੈਂ ਤੁਹਾਨੂੰ ਫੜਾ ਦੂੰ ਕਿਤਾਬਾਂ ਜਦੋਂ ਆ ਗਈਆਂ। ਇਹ ਕਿਤਾਬ ਦੀ ਰਸਮ ਆਪਾਂ ਰਿਲੀਜ਼ ਕਰਨੀ ਹੈ। ਮੈਂ ਬੇਨਤੀ ਕਰਦਾ ਸਾਡੇ ਐਸਡੀਓ ਬਲਦੇਵ ਸਿੰਘ ਜੀ, ਕਿਉਂਕਿ ਉਹ ਮਸਤੂਆਣਾ ਸਾਹਿਬ ਮੈਨੇਜਮੈਂਟ ਦੇ ਸੀਨੀਅਰ ਵੀ ਰਹੇ ਨੇ, ਮਾਸਟਰ ਅਮਰਜੀਤ ਸਿੰਘ ਜੀ, ਬਲਦੇਵ ਸਿੰਘ ਜੀ, ਮੈਂ ਬੇਨਤੀ ਕਰਦਾ ਕਿਉਂਕਿ ਸੋਹੀ ਸਾਹਿਬ ਚਲੇ ਗਏ ਜੀ, ਹੈਗੇ ਜੀ, ਸੋਹੀ ਸਾਹਿਬ ਨੂੰ ਵੀ ਬੁਲਾ ਲਓ। ਤੇ ਇਹ ਜਿਹੜੀ ਕਿਤਾਬ ਹੈ ਆਪਾਂ ਕਨੇਡਾ ਦੀ ਧਰਤੀ ਤੇ ਇਹ ਅੱਜ ਰਿਲੀਜ਼ ਕਰਨੀ ਹੈ। ਨੈਕਸਟ ਕਿਤਾਬਾਂ ਆਪਾਂ ਆ ਜਾਣਗੀਆਂ ਤੇ ਉਹ ਅੱਗੇ ਆਪਾਂ ਲਾਇਬ੍ਰੇਰੀਆਂ ਦੇ ਵਿੱਚ ਦੇਵਾਂਗੇ। ਉਹ ਪੁਰਾਣੇ ਜਿਹੜੇ ਤੱਥ ਨੇ ਇਹਦੇ ਵਿੱਚ ਸਾਰੇ ਲਿਖੇ ਨੇ, ਕਿਵੇਂ ਆਪਣਾ ਜਿਵੇਂ ਕਹਿ ਲਈਏ ਵੀ ਸੰਗਰੂਰ ਵਾਲਿਆਂ ਦਾ ਕਿੱਡਾ ਵੱਡਾ ਇਹ ਆਪਣਾ ਸੰਗਰੂਰ ਵਾਲਿਆਂ ਦੇ ਵਾਸਤੇ ਮਾਣ ਵਾਲੀ ਗੱਲ ਹੋ ਗਈ ਇੱਕ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ। ਇਹ ਹੁਣ ਸਕੂਲਾਂ ਦੇ ਅਕਾਲ ਕਾਲਜ ਕੌਂਸਲ ਵੱਲੋਂ ਇਹ ਕਿਤਾਬ ਪ੍ਰਕਾਸ਼ਿਤ ਹੋਈ ਹੈ, ਪਿਛਲੇ ਦੋ ਕੁ ਮਹੀਨੇ ਹੋ ਗਏ। ਜਿਹੜੀ ਮਸਤੂਆਣਾ ਸਾਹਿਬ ਜਿੰਨੀਆਂ ਐਜੂਕੇਸ਼ਨ ਇੰਸਟੀਚਿਊਟ ਚੱਲ ਰਹੀਆਂ ਨੇ, ਉਹਨਾਂ ਸਾਰਿਆਂ ਵਿੱਚ ਬੱਚਿਆਂ ਨੂੰ ਇਹ ਕਿਤਾਬ ਲਗਾਈ ਗਈ ਹੈ। ਇਹ ਕਿਤਾਬ ਦੀ ਆਪਾਂ ਸ਼ੁਰੂਆਤ, ਆਇਓ ਜੀ ਮਾਨਸਈਆ ਸਾਹਿਬ, ਆਜੋ ਜੀ, ਆਜੋ ਸਾਰੇ। ਇੱਕ ਇੱਕ ਕਿਤਾਬ ਸਾਹਿਬ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਬੋਲੇ ਸੋ ਨਿਹਾਲ।
ਸ੍ਰੀ ਅਕਾਲ।